Brought you by Silver Pumps.
Top quality और कंसिस्टेंट परफॉर्मेंस के लिए सिर्फ सिल्वर पंप्स नाम याद रखना।
Dera Radha Soami satsang Beas ਦੇ ਨਾਮ ਤੇ Online ਠੱਗੀ ਵੱਜ ਰਹੀ ਹੈ। ਜੀ ਹਾਂ, dera radha soami satsang Beas ਦੇ ਨਾਮ ਤੋਂ ਇੱਕ WhatsApp ਅਤੇ ਹੋਰ ਸੋਸ਼ਲ ਮੀਡੀਆ ਪਲੇਟਫਾਰਮਸ ਤੇ ਮੈਸੇਜ ਵਾਇਰਲ ਹੋ ਰਿਹਾ ਹੈ ਤੇ ਇੱਕ Website ਦਾ ਲਿੰਕ ਵਾਇਰਲ ਹੋ ਰਿਹਾ ਹੈ, ਜਿਸ ਦੇ ਵਿੱਚ Online ਡੋਨੇਸ਼ਨ ਮੰਗੀ ਜਾ ਰਹੀ ਹੈ, ਜੋ ਕਿ ਇੱਕ ਬਿਲਕੁਲ ਪੂਰੀ ਤਰ੍ਹਾਂ ਫੇਕ ਹੈ ਤੇ ਜਿਸ ਦੇ ਝਾਂਸੇ ਦੇ ਵਿੱਚ ਕਈ ਲੋਕ ਆ ਵੀ ਚੁੱਕੇ ਨੇ। ਤੇ ਹੁਣ radha soami satsang Beas ਵੱਲੋਂ ਇਸ ਬਾਰੇ ਸਪਸ਼ਟੀਕਰਨ ਦਿੱਤਾ ਗਿਆ ਹੈ ਕਿ ਇਹ ਸਾਰਾ ਕੁਝ ਜਾਣਬੁੱਝ ਕੇ ਕਿਸੇ ਕਈ ਲੋਕਾਂ ਵੱਲੋਂ ਠੱਗੀ ਮਾਰੀ ਜਾ ਰਹੀ ਹੈ, ਜਿਸ ਦੇ ਵਿੱਚ radha soami satsang Beas ਵੱਲੋਂ ਆਪਣਾ ਸਪਸ਼ਟੀਕਰਨ ਜਾਰੀ ਕਰਦੇ ਹੋਏ ਲਿਖਿਆ, ਕੁਝ ਸਮਾਂ ਪਹਿਲਾਂ ਇੱਕ WhatsApp message viral ਹੋਇਆ ਸੀ, ਜਿਸ ਵਿੱਚ ਧਨ ਦੀ ਸੇਵਾ ਵਾਸਤੇ radha soami satsang Beas ਦੇ ਚੀਫ ਅਕਾਊਂਟਸ ਆਫੀਸਰ ਵੱਲੋਂ ਸੰਦੇਸ਼ ਸੀ। ਇਸ ਵਿੱਚ radha soami satsang Beas ਅਤੇ ਇਸ ਦੀਆਂ ਸੰਬੰਧਿਤ ਸੁਸਾਇਟੀਆਂ ਨੂੰ ਧਨ ਸੇਵਾ ਵਾਸਤੇ ਜਾਣਕਾਰੀ ਦਿੱਤੀ ਗਈ ਹੈ। ਅਸੀਂ ਇਹ ਸਾਫ਼ ਕਰ ਦੇਣਾ ਚਾਹੁੰਦੇ ਹਾਂ ਕਿ radha soami satsang Beas ਦੀ ਇਹ ਵਿਸ਼ਵ ਵਿਆਪੀ ਅਫੀਸ਼ੀਅਲ ਨੀਤੀ ਹੈ, ਜਿਸ ਦੇ ਅਨੁਸਾਰ ਅਸੀਂ ਧਨ ਦੀ ਸੇਵਾ ਵਾਸਤੇ ਕਦੇ ਵੀ ਬੇਨਤੀ ਨਹੀਂ ਕਰਦੇ, ਕਿਉਂਕਿ ਇਹ ਨਕਲੀ WhatsApp message radha soami satsang Beas ਦੀ ਅਫੀਸ਼ੀਅਲ ਨੀਤੀ ਦੇ ਵਿਰੁੱਧ ਹੈ। ਇਸ ਲਈ ਸੰਗਤ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਇਸ ਮੈਸੇਜ ਵੱਲ ਧਿਆਨ ਨਾ ਦਿੱਤਾ ਜਾਵੇ ਅਤੇ ਨਾ ਹੀ ਇਸ ਨੂੰ ਹੋਰਨਾਂ ਵਿਅਕਤੀਆਂ ਨਾਲ ਸਾਂਝਾ ਕੀਤਾ ਜਾਵੇ। ਜ਼ਿਕਰ ਖਾਸ ਹੈ ਕਿ ਲਗਾਤਾਰ ਸੋਸ਼ਲ ਮੀਡੀਆ ਤੇ ਡੋਨੇਸ਼ਨ ਦੇ ਲਈ ਇੱਕ Website ਵਾਇਰਲ ਹੋ ਰਹੀ ਸੀ, ਜਿਸ ਦਾ ਆਧਾਰ radha soami satsang Beas ਬਣਾਇਆ ਜਾ ਰਿਹਾ ਸੀ ਤੇ ਹੁਣ radha soami satsang Beas ਵੱਲੋਂ ਇਸ ਦਾ ਸਪਸ਼ਟੀਕਰਨ ਜਾਰੀ ਕਰ ਦਿੱਤਾ ਗਿਆ ਕਿ ਇਹ ਪੂਰੀ ਤਰ੍ਹਾਂ ਫੇਕ ਹੈ ਤੇ ਅਤੇ radha soami satsang Beas ਡੇਰਾ ਕਦੀ ਵੀ ਡੋਨੇਸ਼ਨ ਇਸ ਤਰ੍ਹਾਂ ਨਹੀਂ ਮੰਗਦਾ ਤੇ ਨਾ ਹੀ ਕਦੀ ਇਸ ਤਰ੍ਹਾਂ ਮੰਗੀ ਗਈ ਹੈ। ਤੇ ਇਸੇ ਨੂੰ ਲੈ ਕੇ ਸੰਗਤ ਨੂੰ ਸਾਰਿਆਂ ਨੂੰ ਅਪੀਲ ਕੀਤੀ ਗਈ ਹੈ ਕਿ ਸਾਰੇ ਇਸ ਮੈਸੇਜ ਨੂੰ ਅੱਗੇ ਫਾਰਵਰਡ ਨਾ ਕਰਨ ਤੇ ਇਸ ਨੂੰ ਇਗਨੋਰ ਕੀਤਾ ਜਾਵੇ। ਜ਼ਿਕਰ ਖਾਸ ਹੈ ਕਿ dera radha soami satsang Beas ਦੇ ਪੂਰੇ ਦੁਨੀਆ ਭਰ ਦੇ ਵਿੱਚ ਕਰੋੜਾਂ ਹੀ ਫਾਲੋਅਰਸ ਨੇ ਤੇ ਲਗਾਤਾਰ ਇੱਥੇ ਵੱਡੇ ਲੀਡਰ ਵੀ ਆਂਦੇ ਜਾਂਦੇ ਰਹਿੰਦੇ ਨੇ, ਜਿਨ੍ਹਾਂ 'ਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ, ਰਾਜਨਾਥ ਸਿੰਘ ਅਤੇ ਹੋਰ ਵੱਡੇ ਲੀਡਰ ਬਿਆਸ ਵਿਖੇ ਆਂਦੇ ਜਾਂਦੇ ਰਹਿੰਦੇ ਨੇ। ਤੇ ਹੁਣ radha soami satsang Beas ਦੇ ਨਾਮ ਤੋਂ Online ਠੱਗੀ ਚੱਲ ਰਹੀ ਹੈ।